ਖੇਡਦੇ ਨਿਹੰਗ ਸਿੰਘ ਗੱਤਕਾ ਜੀ, ਓਦੋਂ ਪਿੱਛੇ ਫੌਜੀ ਸੂਰਮੇ ਉਹ ਪਿੱਛੇ ਖੇਡਦੇ।
ਉਹ ਕਹਿੰਦੇ ਰਾਜਿਆਂ ਨਾਲ ਕਰਨੀ ਲੜਾਈ, ਮਾੜਿਆਂ ਦੇ ਯਾਰ ਪਾਤਸ਼ਾਹ ਝੰਡੇ ਝੂਲਦੇ। ਝੂਲਦੇ ਨਗਾਰੇ ਆਉਂਦੇ, ਵੱਜਦੇ ਨੀਲੇ ਦੇ ਸਵਾਰ ਪਾਤਸ਼ਾਹ ਜੀ ਝੰਡੇ ਝੂਲਦੇ।
ਉਹ ਨਾਮ ਏ ਗੁਰਾਂ ਦਾ ਗੋਬਿੰਦ ਸਿੰਘ ਪਿਆਰਾ, ਨਾਮ ਏ ਗੁਰਾਂ ਦਾ, ਹਾਂ, ਗੁਰਾਂ ਦਾ ਗੋਬਿੰਦ ਸਿੰਘ ਪਿਆਰਾ ਤੇ ਗੁਜਰੀ ਦਾ ਚੰਨ ਚਮਕੇ ਸਿਰ ਕਲਗੀ, ਕਲਗੀ ਮਾਰਦੀ ਦਬਕਾ ਮੱਠੀ ਮੱਠੀ ਮਾਲਾ ਫੇਰਦੇ ਡਿੱਗੇ ਪਏ ਨੂੰ।
ਉਹ ਡਿੱਗੇ ਪਏ ਨੂੰ ਉਠਾਉਣਾ ਅਰਸ਼ੀ ਵਿਚਾਰ ਪਾਤਸ਼ਾਹ ਜੀ ਝੰਡੇ ਝੂਲਦੇ।
ਰੱਖਦੇ
ਝੂਲਦੇ ਨਗਾਰੇ ਆਉਂਦੇ, ਵੱਜਦੇ ਨੀਲੇ ਦੇ ਸਵਾਰ ਪਾਤਸ਼ਾਹ ਜੀ ਝੰਡੇ ਝੂਲਦੇ।
ਇੱਕ ਨਾਲ ਕਵੀਆਂ ਦੀ ਟੋਲੀ ਪੜ੍ਹਦੇ ਖੁਸ਼ੀ ਚ ਸ਼ਾਇਰੀਆਂ ਆਪ ਕਾਵਦੇ। ਕਾਵਦੇ ਮਹਾਨ ਲਖਾਰੀ ਵਿੱਦਿਆ ਦੇ ਹੜ ਜਾਪਦੇ ਗਲ ਗਾਤਰਾ।
ਉਹ ਗਲ ਗਾਤਰਾ ਸੁਨਹਿਰੀ ਚੋਲਾ ਜਾਪੇ ਸਰਕਾਰ ਪਾਤਸ਼ਾਹ ਜੀ ਝੰਡੇ ਝੂਲਦੇ। ਝੂਲਦੇ ਨਗਾਰੇ ਆਉਂਦੇ, ਵੱਜਦੇ ਨੀਲੇ ਦੇ ਸਵਾਰ ਪਾਤਸ਼ਾਹ ਜੀ ਝੰਡੇ ਝੂਲਦੇ।
ਖੇਡਾਂ ਇਹਨਾਂ ਦਾ ਹਾਥੀ, ਕਰੇ ਖੇਡਾਂ, ਹਾਂ, ਕਰੇ ਖੇਡਾਂ ਇਹਨਾਂ ਦਾ ਹਾਥੀ ਤੇ ਚੁੱਕ ਕੇ ਲਿਆਵੇ ਤੀਰ ਨੂੰ। ਐਸਾ ਵੇਖਿਆ, ਵੇਖਿਆ ਸ਼ੌਕੀਨ ਸ਼ਿਕਾਰੀ ਮੁਕਤੀ ਦਾ ਦਾਨ ਵੰਡਦੇ ਨੀਲਾ ਇਹਨਾਂ ਦਾ।
ਵੀ ਨੀਲਾ ਇਹਨਾਂ ਦਾ ਮਾਰਦਾ ਛਾਲਾਂ, ਨੀਲਾ ਇਹਨਾਂ ਦਾ, ਇਹਨਾਂ ਦਾ ਮਾਰਦਾ ਛਾਲਾਂ, ਹੱਸਦੇ ਦਤਾਰ ਪਾਤਸ਼ਾਹ ਜੀ ਝੰਡੇ ਝੂਲਦੇ। ਝੂਲਦੇ ਨਗਾਰੇ ਆਉਂਦੇ, ਵੱਜਦੇ ਨੀਲੇ ਦੇ ਸਵਾਰ ਪਾਤਸ਼ਾਹ ਜੀ ਝੰਡੇ ਝੂਲਦੇ।
ਇਹਨਾਂ ਦਿੱਲੀ ਨੂੰ ਤੋਰਿਆ, ਬਾਪੂ ਹਿੰਦ ਦਾ ਧਰਮ ਰੱਖਿਆ, ਕਦੇ ਮੌਤ ਤੋਂ, ਉਹ ਕਦੇ ਮੌਤ ਤੋਂ ਜਰਾ ਨਹੀਂ ਡਰਦਾ, ਕਦੇ ਮੌਤ ਤੋਂ, ਹਾਂ, ਮੌਤ ਤੋਂ ਜਰਾ ਨਹੀਂ ਡਰਦਾ, ਕਾਲ ਨੂੰ ਬਿਆਨੇ ਤਾਰਦਾ ਪਾਪੀ ਜਨਾਂ ਦੇ।
ਉਹ ਪਾਪੀ ਜਿਨ੍ਹਾਂ ਦੇ ਡੁੱਬਣ ਲੱਗੇ ਬੇੜੇ ਪਲਾਂ ਚ ਦੇਵੇ ਤਾਰ ਪਾਤਸ਼ਾਹ ਜੀ ਝੰਡੇ ਝੂਲਦੇ। ਝੂਲਦੇ ਨਗਾਰੇ ਆਉਂਦੇ, ਵੱਜਦੇ ਨੀਲੇ ਦੇ ਸਵਾਰ ਪਾਤਸ਼ਾਹ ਜੀ ਝੰਡੇ ਝੂਲਦੇ।
ਉਹ ਨੀਲਾ ਇਹਨਾਂ ਦਾ ਮਾਰਦਾ ਛਾਲਾਂ ਤੇ ਪਰੀਆਂ ਨੂੰ ਸੁਰਤ ਭੁੱਲੇ ਸਾਰੇ ਜੱਗ ਤੋਂ। ਜੱਗ ਤੋਂ ਨਿਹਾਰ ਇਹਦੇ ਵੱਖਰੇ, ਸਤਨਾਮ ਜਪਦਾ ਰਹੇ ਸਾਰੇ ਜੱਗ ਤੋਂ।
ਉਹ ਡਿੱਗੇ ਪਏ ਨੂੰ ਉਠਾਉਣਾ ਅਰਸ਼ੀ ਰੱਖਦੇ ਵਿਚਾਰ ਪਾਤਸ਼ਾਹ ਜੀ ਝੰਡੇ ਝੂਲਦੇ। ਝੂਲਦੇ ਨਗਾਰੇ ਆਉਂਦੇ, ਵੱਜਦੇ ਨੀਲੇ ਦੇ ਸਵਾਰ ਪਾਤਸ਼ਾਹ ਜੀ ਝੰਡੇ ਝੂਲਦੇ।
ਓ ਫੌਜੀ ਬਣ ਕੇ ਟ੍ਰੇਨਿੰਗ ਦਿੰਦਾ, ਫੌਜੀ ਬਣ ਕੇ, ਬਣ ਕੇ ਟ੍ਰੇਨਿੰਗ ਦਿੰਦਾ, ਜੰਗ ਦੇ ਤਰੀਕੇ ਦੱਸਦਾ, ਬਲੀ ਸੂਰਮਾ, ਸੂਰਮਾ ਰਣਾਂ ਦਾ ਜਾਣੂ, ਢਾਲ ਤਲਵਾਰ ਰੱਖਦਾ, ਬਲੀ ਸੂਰਮਾ।
ਉਹ ਰੀਸ ਜੋਗੀਆ ਕੋਈ ਨੀ ਕਰ ਸਕਦਾ, ਹੋਵੇ ਜੇ ਹਜ਼ਾਰ ਬਾਦਸ਼ਾਹ ਜੀ ਝੰਡੇ ਝੂਲਦੇ। ਝੂਲਦੇ ਨਗਾਰੇ ਆਉਂਦੇ, ਵੱਜਦੇ ਨੀਲੇ ਦੇ ਸਵਾਰ ਬਾਦਸ਼ਾਹ ਝੰਡੇ ਝੂਲਦੇ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਆਦਿ ਸ਼ਕਤੀ ਮਾਤਾ ਸਾਹਿਬ ਦੇਵਾ ਜੀ, ਮਾਤਾ ਸੁੰਦਰ ਕੌਰ ਜੀ, ਮਾਤਾ ਅਜੀਤ ਕੌਰ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਗੁਰਦੇਵ ਮਾਤਾ ਗੁਜਰ ਕੌਰ ਜੀ, ਚਾਰ ਸਾਹਿਬਜ਼ਾਦੇ, ਪੰਜ ਪਿਆਰੇ, ਪੰਜ ਵੀਰ, 40 ਮੁਕਤੇ, ਸ੍ਰੀ ਆਦਿ ਦਰਬਾਰ, ਦਸਮ ਦਰਬਾਰ, ਸਰਬਲੋਹ ਦਰਬਾਰ ਜੀ, 96 ਕਰੋੜ ਸ਼ਹੀਦਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜਾਵੇ, ਜਾਵੇ, ਗੁਰੂ ਨਾਨਕ ਦੇਵ ਸਾਹਿਬ, ਬਾਬਾ ਬਿਧੀ ਚੰਦ ਸਾਹਿਬ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ